ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਖੰਡ 17। ਤਕਰੀਬਨ ਇੱਕ ਹਫ਼ਤੇ ਬਾਅਦ ਪੂਨਮ ਇਕੱਲੀ ਹੀ ਜਸਪ੍ਰੀਤ ਨੂੰ ਮਿਲਣ ਆਈ, ਪਰ ਉਹ ਨਾ ਆਪਣੇ ਨਾਲ ਬੱਚੇ ਲਿਆ ਸਕੀ ਤੇ ਨਾ ਉਸ ਦਾ ਪਤੀ ਉਸ ਨਾਲ ਆ ਸਕਿਆ। ਜਸਪ੍ਰੀਤ ਆਪਣੀ ਬਚਪਨ ਦੀ ਸਹੇਲੀ ਨਾਲ ਮਿਲਦੇ ਸਾਰ ਗੱਲਾਂ ਵਿੱਚ ਲੱਗ ਗਈ। ਗੁਰਦੇਵ ਸਿੰਘ ਨੇ ਆ ਕੇ ਉਹਨੂੰ ਕਿਹਾ, ਪੁੱਤਰ, ਪੂਨਮ ਨੂੰ ਪਹਿਲਾਂ ਚਾਹ ਪਿਲਾ ਤੇ ਫੇਰ ਗੱਲਾਂ ਮਾਰੀਂ। ਉਹ ਹਾਂ, ਮੈਂ ਬਣਾਉਂਦੀ ਹਾਂ ਚਾਹ ਪਾਪਾ, ਓਨਾ ਚਿਰ ਤੁਸੀਂ ਬੈਠੋ ਪੂਨਮ ਕੋਲ। ਆਖ ਕੇ ਜਸਪ੍ਰੀਤ ਚਾਹ ਬਣਾਉਣ ਚਲੀ ਗਈ ਤੇ ਗੁਰਦੇਵ ਸਿੰਘ ਪੂਨਮ ਕੋਲ ਬੈਠ ਗਿਆ ਤੇ ਪੁੱਛਣ ਲੱਗਿਆ, ਤੁਹਾਡਾ ਸਹੇਲੀਆਂ ਦਾ ਵਧੀਆ ਪਿਆਰ ਬਣਿਆ ਹੋਇਆ ਪੁੱਤਰ। ਹਾਂ ਚਾਚਾ ਜੀ, ਪਰ ਜਸਪ੍ਰੀਤ ਉੱਥੇ ਜਾ ਕੇ ਜ਼ਿਆਦਾ ਰੁੱਝ ਗਈ ਹੈ। ਕਈ ਵਾਰ ਮੈਂ ਇਸ ਨੂੰ ਕਾਲ ਕਰਦੀ ਹਾਂ, ਨਹੀਂ ਤਾਂ ਬਸ ਇਹ ਰੁੱਝੀ ਹੁੰਦੀ ਹੈ। ਤੁਹਾਡੇ ਦੇਸ਼ਾਂ ਦਾ ਵਕਤ ਦਾ ਵੀ ਫਰਕ ਹੋਵੇਗਾ ਨਾ, ਇਸ ਲਈ ਜਦੋਂ ਇਹਨੂੰ ਵਿਹਲ ਹੁੰਦਾ ਹੋਵੇਗਾ ਤਾਂ ਤੂੰ ਵਿਹਲੀ ਨਹੀਂ ਹੁੰਦੀ ਹੋਣੀ। ਜਿਵੇਂ ਇੱਥੇ ਰਾਤ ਹੁੰਦੀ ਹੈ ਤੇ ਪ੍ਰੀਤ ਦੇ ਦੇਸ਼ ਵਿੱਚ ਦਿਨ ਹੁੰਦਾ ਹੈ। ਭਲਾ ਤੁਹਾਡੇ ਦੋਨਾਂ ਦੇਸ਼ਾਂ ਦੇ ਵਕਤ ਵਿੱਚ ਕੀ ਫਰਕ ਹੈ ਧੀਏ? ਕੋਈ 16 ਜਾਂ 17 ਘੰਟੇ। ਸਾਡਾ ਆਸਟ੍ਰੇਲੀਆ ਜਸਪ੍ਰੀਤ ਦੀ ਕੈਲੀਫੋਰਨੀਆ ਤੋਂ ਅੱਗੇ ਹੈ। ਹੁਣ ਚਾਚਾ ਜੀ ਗੱਲ ਤੁਹਾਡੀ ਠੀਕ ਹੀ ਹੈ, ਪਰ ਅਸੀਂ ਇੱਕ ਦੂਜੇ ਨੂੰ ਸੁੱਖ ਸ਼ਾਂਤ ਪੁੱਛ ਜ਼ਰੂਰ ਲੈਂਦੀਆਂ, ਭਾਵੇਂ ਦਿਲ ਦੀਆਂ ਗੱਲਾਂ ਘੱਟ ਵੱਧ ਹੀ ਕਰ ਸਕੀਆਂ। ਪੂਨਮ ਨੇ ਆਖਿਆ, ਕਾਫੀ ਫਰਕ ਹੈ। ਤੇਰੇ ਬੱਚਿਆਂ ਦਾ ਕੀ ਹਾਲ ਹੈ? ਬਹੁਤ ਵਧੀਆ ਚਾਚਾ ਜੀ, ਦੋ ਮੁੰਡੇ ਹੀ ਹਨ, ਉਮਰ ਵਿੱਚ ਸਿਰਫ 1 ਸਾਲ ਦਾ ਹੀ ਫਰਕ ਹੈ, ਵੱਡੇ ਹੋ ਰਹੇ ਹਨ। ਮੈਂ ਤਾਂ ਹੁਣ ਜਸਪ੍ਰੀਤ ਵੱਲੋਂ ਕੋਈ ਚੰਗੀ ਖਬਰ ਸੁਣਨ ਦੀ ਆਸ ਵਿੱਚ ਹਾਂ। ਪੂਨਮ ਮੁਸਕਰਾ ਕੇ ਬੋਲੀ, ਉਹ ਵੀ ਵਾਹਿਗੁਰੂ ਮਿਹਰ ਕਰੇਗਾ। ਹਾਂ ਪੁੱਤਰ, ਤੂੰ ਬੱਚੇ ਲੈ ਕੇ ਆਉਣੇ ਸੀ ਇੱਥੇ। ਗੁਰਦੇਵ ਸਿੰਘ ਨੇ ਗੱਲ ਬਦਲੀ, ਕਿਉਂਕਿ ਉਹ ਆਪ ਜਸਪ੍ਰੀਤ ਵੱਲੋਂ ਬੱਚੇ ਦੀ ਖਬਰ ਨਾ ਪਾ ਕੇ ਬੜਾ ਫਿਕਰਮੰਦ ਸੀ ਕਿ ਜਸਪ੍ਰੀਤ ਦੇ ਦਿਓਰ ਭੁਪਿੰਦਰ ਦੀ ਵਹੁਟੀ ਕੋਲ ਦੋ ਬੱਚੇ ਸਨ ਤੇ ਜਸਪ੍ਰੀਤ ਦੀ ਗੋਦ ਵਿਆਹ ਤੋਂ 3-4 ਸਾਲ ਬਾਅਦ ਵੀ ਖਾਲੀ ਸੀ। ਬੱਚੇ ਮੈਂ ਤਾਂ ਨਹੀਂ ਲਿਆਈ ਚਾਚਾ ਜੀ, ਕਿਉਂਕਿ ਸਕੂਲ ਦਾ ਚੱਕਰ ਸੀ, ਉਹਨਾਂ ਦੀ ਪੜ੍ਹਾਈ ਖਰਾਬ ਹੋਣੀ ਸੀ। ਕਿਤੇ ਫਿਰ ਸਾਰਾ ਟੱਬਰ ਲੈ ਕੇ ਜਦੋਂ ਮੈਂ ਆਈ ਨਾ, ਤਾਂ ਤੁਹਾਨੂੰ ਜ਼ਰੂਰ ਸਭ ਨੂੰ ਮਿਲਾਵਾਂਗੀ। ਜ਼ਰੂਰ ਪੂਨਮ ਧੀਏ। ਉਹ ਕੁਝ ਦੇਰ ਹੋਰ ਗੱਲਾਂ ਕਰਦੇ ਰਹੇ ਤੇ ਫਿਰ ਜਸਪ੍ਰੀਤ ਚਾਹ ਲੈ ਕੇ ਆ ਗਈ। ਉਹਨਾਂ ਤਿੰਨਾਂ ਇਕੱਠਿਆਂ ਨੇ ਚਾਹ ਪੀਤੀ ਤੇ ਫਿਰ ਗੁਰਦੇਵ ਸਿੰਘ, ਚੰਗਾ ਕੁੜੀਓ ਤੁਸੀਂ ਮਾਰੋ ਗੱਲਾਂ, ਆਖ ਕੇ ਬਾਹਰ ਨਿਕਲ ਗਿਆ। ਜਸਪ੍ਰੀਤ ਨੇ ਜਦ ਪੂਨਮ ਨੂੰ ਉਸ ਲਈ ਖਰੀਦਿਆ ਕੰਗਣ ਦਿੱਤਾ, ਉਹ ਬਹੁਤ ਖੁਸ਼ ਹੋਈ ਤੇ ਉਸਨੇ ਆਪਣੇ ਵੱਲੋਂ ਇੱਕ ਸੋਹਣੀ ਜਿਹੀ ਘੜੀ ਜਸਪ੍ਰੀਤ ਨੂੰ ਦਿੱਤੀ। ਦੋਨੋਂ ਬਹੁਤ ਖੁਸ਼ ਸਨ ਕਿ ਉਹ ਅਜੇ ਵੀ ਇੱਕ ਦੂਜੇ ਬਾਰੇ ਬੜਾ ਸੋਚਦੀਆਂ ਸਨ, ਭਾਵੇਂ ਇੱਕ ਦੂਜੇ ਤੋਂ ਉਹ ਬਹੁਤ ਦੂਰੀ ਉੱਤੇ ਰਹਿੰਦੀਆਂ ਸਨ। ਉਸ ਤੋਂ ਬਾਅਦ ਪੂਨਮ ਨੇ ਜਸਪ੍ਰੀਤ ਨੂੰ ਪੁੱਛਿਆ, ਤੂੰ ਹੁਣ ਬੱਚਾ ਕਦੋਂ ਲੈਣਾ ਹੈ ਅੜੀਏ? ਹੁਣ ਤਾਂ ਤੇਰੇ ਵਿਆਹ ਨੂੰ ਵੀ ਕਈ ਸਾਲ ਹੋ ਗਏ ਨੇ।
ਅਗਲੇ ਸਾਲ ਬਣਾਵਾਂਗੇ ਸਲਾਹ, ਕਿਉਂਕਿ ਹੁਣ ਤੀਕ ਬਸ ਮੈਂ ਸੈੱਟ ਹੋ ਰਹੀ ਸੀ, ਪਰ ਅਗਲੇ ਸਾਲ ਪੱਕਾ। ਤੇ ਫਿਰ ਜਸਪ੍ਰੀਤ ਮੁਸਕਰਾ ਕੇ ਉਸ ਨੂੰ ਪੁੱਛਣ ਲੱਗੀ, ਤੂੰ ਵੀ ਚਲਾਕ ਹੀ ਨਿਕਲੀ ਕਿ ਜੀਜਾ ਜੀ ਨੂੰ ਆਪਣੀ ਵਿਆਹ ਤੋਂ ਪਹਿਲਾਂ ਵਾਲੀ ਗੁਸਤਾਖੀ ਦਾ ਤੂੰ ਪਤਾ ਹੀ ਨਹੀਂ ਲੱਗਣ ਦਿੱਤਾ। ਕੀ ਕਰਦੀ ਤੂੰ ਦੱਸ, ਜੇ ਸੱਚ ਦੱਸਦੀ ਕਦੋਂ ਕੋਈ ਮਰਦ ਮਾਫ ਕਰਦਾ? ਮਿਹਣੇ ਮਾਰੀ ਜਾਣੇ ਸੀ ਸਾਰੀ ਉਮਰ ਕਿ ਵਿਆਹ ਤੋਂ ਪਹਿਲਾਂ ਮੈਂ ਸੁਆਹ ਖਾਧੀ। ਮਰਦ ਆਪ ਭਾਵੇਂ ਜਿੰਨਾ ਮਰਜ਼ੀ ਸੁਆਹ ਖਾਈ ਜਾਵੇ, ਪਰ ਔਰਤ ਬਸ ਪਾਕ ਹੋਣੀ ਚਾਹੀਦੀ ਇਹਨਾਂ ਨੂੰ। ਇੱਕ ਹੋਰ ਗੱਲ ਸੁਣ। ਕੀ? ਉਹ ਕੁੱਤਾ ਮੈਨੂੰ ਸਾਡੇ ਸ਼ਹਿਰ ਇੱਕ ਡਾਰਵਿਨੀ ਗਰੋਸਰੀ ਸਟੋਰ ਵਿੱਚ ਮਿਲ ਗਿਆ ਸੀ ਤੇ ਉਸ ਨਾਲ ਉਸ ਦੀ ਤੀਵੀਂ ਵੀ ਸੀ, ਮੋਟੀ ਜਿਹੀ। ਮੈਨੂੰ ਬੜੇ ਗੌਰ ਨਾਲ ਵੇਖਣ ਲੱਗਾ ਤੇ ਮੈਂ ਪਿੱਠ ਕਰ ਲਈ ਜ਼ਰਾ ਨਫ਼ਰਤ ਵਿਖਾਉਂਦਿਆਂ। ਫੇਰ ਉਹ ਆਪਣੀ ਜ਼ਨਾਨੀ ਨੂੰ ਇੱਕ ਪਾਸੇ ਛੱਡ ਕੇ ਮੇਰੇ ਵੱਲ ਆਉਣ ਲੱਗਾ, ਬਹੁਤ ਬੁਰੀ ਤਰ੍ਹਾਂ ਘੂਰੀ ਵੱਟ ਕੇ। ਮੈਂ ਉਹਦੇ ਵੱਲ ਵੇਖਿਆ ਤੇ ਆਪਣੇ ਆਪ ਨੂੰ ਮੈਂ ਤਿਆਰ ਕਰਨ ਲੱਗੀ ਕਿ ਉਹਦੀ ਹੁਣ ਮੈਂ ਬੇਇੱਜ਼ਤੀ ਕਿਵੇਂ ਕਰਾਂ। ਮੈਨੂੰ ਗੁੱਸੇ ਵਿੱਚ ਵੇਖ ਕੇ ਉਹ ਨਾ ਵਾਪਸ ਆਪਣੀ ਜ਼ਨਾਨੀ ਵੱਲ ਮੁੜ ਗਿਆ। ਤੂੰ ਹਿੰਮਤ ਵੇਖ ਕੁੱਤੇ ਦੀ, ਕਿਵੇਂ ਮੈਨੂੰ ਛੱਡ ਗਿਆ ਸੀ ਤੇ ਹੁਣ ਪਰਦੇਸ ਵਿੱਚ ਪਤਾ ਨਹੀਂ ਕਿਉਂ ਮੈਨੂੰ ਮਿਲਣਾ ਚਾਹੁੰਦਾ ਸੀ। ਮੈਂ ਮੁੜ ਕੇ ਉਸ ਗਰੋਸਰੀ ਸਟੋਰ ਵਿੱਚ ਇਕੱਲੀ ਨਹੀਂ ਗਈ ਫਿਰ। ਹਾਂ, ਤੇਰੇ ਜੀਜਾ ਜੀ ਦੇ ਨਾਲ ਚਲੇ ਜਾਂਦੀਆਂ ਉੱਥੇ, ਪਰ ਮੁੜ ਕੇ ਉਹ ਬੰਦਾ ਉੱਥੇ ਮੈਨੂੰ ਨਹੀਂ ਸੀ ਦਿਸਿਆ। ਤਦੇ ਤਾਂ ਮੈਂ ਤੈਨੂੰ ਸਮਝਾਉਂਦੀ ਹੁੰਦੀ ਸੀ ਕਿ ਅਜਿਹੀਆਂ ਗਲਤੀਆਂ ਨਾ ਕਰੀਏ ਤਾਂ ਚੰਗਾ ਹੁੰਦਾ ਹੈ, ਪਰ ਤੂੰ ਐਵੇਂ ਉਸ ਦੀਆਂ ਗੱਲਾਂ ਵਿੱਚ ਆ ਗਈ। ਬੇਗਾਨਿਆਂ ਤੋਂ ਸਿਫਤਾਂ ਸੁਣਨ ਦਾ ਤੈਨੂੰ ਜ਼ਰਾ ਜ਼ਿਆਦਾ ਹੀ ਸ਼ੌਕ ਸੀ। ਜੋ ਤੁਸੀਂ ਹੋ ਬਸ ਹੋ, ਭਲਾ ਕਿਸੇ ਦੇ ਆਖਣ ਨਾਲ ਕੀ ਫਰਕ ਪੈਂਦਾ ਹੈ? ਪਤਾ ਨਹੀਂ, ਮੈਨੂੰ ਤਾਂ ਇੰਝ ਹੀ ਲੱਗਦਾ ਰਿਹਾ ਕਿ ਇਹ ਮੁੰਡੇ ਐਵੇਂ ਨਹੀਂ ਨੇੜੇ ਆਉਂਦੇ ਤੇ ਤਦੇ ਮੈਂ ਉਹਨਾਂ ਵੱਲ ਖਿੱਚਦੀ ਹੀ ਨਹੀਂ ਸੀ। ਜਸਪ੍ਰੀਤ ਨੇ ਆਖਿਆ, ਮੈਂ ਨਾ ਜ਼ਰਾ ਜ਼ਿਆਦਾ ਭਾਵੁਕ ਹੋ ਜਾਂਦੀ ਸੀ ਉਦੋਂ। ਤੇਰਾ ਆਪਣੇ ਆਪ ਤੇ ਕਾਬੂ ਬਹੁਤ ਸੀ, ਤੇਰੇ ਸਾਥ ਕਰਕੇ ਮੇਰਾ ਵੀ ਉਂਝ ਬਚਾਅ ਹੋ ਗਿਆ। ਹਾਂ, ਉਹ ਗਲਤੀ ਸੀ, ਪਤਾ ਨਹੀਂ ਮੇਰੀ ਉਹ ਗਲਤੀ ਮੈਨੂੰ ਕਿੰਨਾ ਮਿੱਟੀ ਵਿੱਚ ਰੋਲਦੀ। ਕੁਆਰੀ ਕੁੜੀ ਲਈ ਤਾਂ ਇਹ ਬਹੁਤ ਔਖਾ ਸੀ। ਚਲੋ ਵਕਤ ਸਿਰ ਸਭ ਕੁਝ ਸੰਭਲ ਗਿਆ ਅੜੀਏ। ਹੁਣ ਜੀਜਾ ਜੀ ਤੈਨੂੰ ਕਿਵੇਂ ਰੱਖਦੇ ਨੇ, ਤੂੰ ਇਹ ਦੱਸ ਮੈਨੂੰ। ਬਹੁਤ ਵਧੀਆ, ਬਹੁਤ ਪਿਆਰ ਕਰਦੇ ਹਨ। ਹਾਂ, ਬਾਹਰ ਕੀ ਕਰਦੇ ਹਨ ਕੋਈ ਪਤਾ ਨਹੀਂ, ਰੋਜ਼ ਦੇਰ ਨਾਲ ਆਉਂਦੇ ਨੇ। ਕਦੇ ਆਖ ਦਿੰਦੇ ਨੇ ਕਿ ਮੀਟਿੰਗ ਵੀ ਸੀ, ਕਦੇ ਓਵਰ ਟਾਈਮ। ਨਿੰਮਾ ਮੁਸਕਰਾ ਕੇ ਪੂਨਮ ਨੇ ਕਿਹਾ, ਸ਼ੱਕ ਹੈ ਮੈਨੂੰ, ਪਰ ਸਬੂਤ ਕੋਈ ਨਹੀਂ। ਇੰਜ ਤੂੰ ਕਿਉਂ ਆਖਦੀ ਹੈ? ਉਹ ਯਾਰ ਪਤਾ ਲੱਗਾ ਜਦੋਂ ਮਰਦ ਦੀ ਦਿਲਚਸਪੀ ਜ਼ਰਾ ਜਿੰਨੀ ਵੀ ਘਟਦੀ ਹੈ ਨਾ, ਤੈਨੂੰ ਨਹੀਂ ਇੰਜ ਮਹਿਸੂਸ ਹੁੰਦਾ ਕਦੇ? ਜਾਂ ਫਿਰ ਮੇਰੇ ਜੀਜਾ ਜੀ ਬਾਹਲੇ ਭਗਤ ਹੋਣਗੇ? ਹਾਂ, ਤੂੰ ਉਹਨਾਂ ਨੂੰ ਭਗਤ ਹੀ ਸਮਝ। ਜਸਪ੍ਰੀਤ ਨੇ ਗੱਲ ਮੁਕਾਈ। ਇੰਜ ਗੱਲਾਂ ਕਰਦਿਆਂ ਉਹਨਾਂ ਨੂੰ ਦੁਪਹਿਰ ਹੋ ਗਈ ਤੇ ਉਹ ਦੁਪਹਿਰ ਦਾ ਰਲ ਕੇ ਖਾਣਾ ਬਣਾਉਣ ਲੱਗ ਪਈਆਂ। ਜਸਪ੍ਰੀਤ ਦਾ ਫਿਰ ਦਿਲ ਕੀਤਾ ਕਿ ਉਹ ਆਪਣੀ ਪਿਆਰੀ ਸਹੇਲੀ ਕੋਲ ਉਜਾਗਰ ਦੀ ਕਮਜ਼ੋਰੀ ਬਾਰੇ ਦੱਸ ਦੇਵੇ, ਪਰ ਫਿਰ ਆਪ ਹੀ ਉਹ ਝਿਜਕ ਗਈ ਇਹ ਸੋਚ ਕੇ ਕੀ ਪਤਾ ਮੇਰੀ ਗੱਲ ਭੁੱਲ ਭੁਲਾ ਕੇ ਆਪਣੇ ਮਰਦ ਕੋਲ ਦੱਸ ਦੇਵੇ ਤੇ ਉਹ ਬੰਦਾ ਹੋਰ ਅੱਗੇ ਗੱਲ ਕਰ ਦੇਵੇ। ਫਿਰ ਉਸ ਅੰਦਰੋਂ ਇੱਕ ਆਵਾਜ਼ ਆਈ, ਸਮੱਸਿਆਵਾਂ ਸੁਲਝਾਉਣ ਲਈ ਹੁੰਦੀਆਂ ਹਨ, ਨਾ ਕਿ ਹੋਰਾਂ ਨੂੰ ਦੱਸਣ ਵਾਲੀਆਂ। ਤੇ ਉਹਨੇ ਆਪਣੇ ਇਸ ਭੇਦ ਨੂੰ ਭੇਦ ਹੀ ਰੱਖਿਆ। ਪੂਨਮ ਨੇ ਖੁੱਲ੍ਹ ਕੇ ਉਸ ਨਾਲ ਗੱਲਾਂ ਕੀਤੀਆਂ ਕਿ ਕਿਵੇਂ ਉਹਦਾ ਘਰ ਵਾਲਾ ਕੰਮ ਉੱਤੇ ਰਹਿੰਦਾ ਹੈ ਤੇ ਕਿਵੇਂ ਉਹ ਇਕੱਲੇ ਘਰੇ ਤੜਫਦੀ ਰਹਿੰਦੀ ਹੈ। ਨੌਕਰੀ ਉਹ ਉਸ ਨੂੰ ਕਰਨ ਨਹੀਂ ਸੀ ਦਿੰਦਾ ਤੇ ਬੱਚੇ ਹੀ ਉਸ ਦਾ ਮਨੋਰੰਜਨ ਰਹਿ ਗਏ ਸਨ। ਉਹਨੇ ਬੜੇ ਗਿਲੇ ਪੂਰਵਕ ਇਹ ਵੀ ਦੱਸਿਆ ਕਿ ਉਹ ਲਗਾਤਾਰ ਆਪਣੇ ਪਿਛਲੇ ਪਰਿਵਾਰ ਨੂੰ ਪੈਸੇ ਘੱਲਦਾ ਰਹਿੰਦਾ ਹੈ ਤੇ ਉਹਨਾਂ ਨੇ ਇੱਕ ਹਵੇਲੀ ਜਿੱਡਾ ਮਕਾਨ ਬਣਾ ਲਿਆ, ਪਰ ਆਸਟ੍ਰੇਲੀਆ ਵਿੱਚ ਉਸ ਦੀ ਜ਼ਿੰਦਗੀ ਇੰਝ ਹੈ ਜਿਵੇਂ ਬਿਲਕੁਲ ਮਨਫੀ ਹੋ ਗਈ ਹੋਵੇ। ਸਾਰੀਆਂ ਇੱਧਰ ਉੱਧਰ ਦੀਆਂ ਗੱਲਾਂ ਤੋਂ ਬਾਅਦ ਪੂਨਮ ਨੇ ਜਸਪ੍ਰੀਤ ਨੂੰ ਘੱਟੋ ਘੱਟ ਹਫ਼ਤੇ ਵਿੱਚ ਇੱਕ ਵਾਰ ਉਸ ਤੋਂ ਫੋਨ ਉੱਤੇ ਗੱਲ ਕਰਨ ਦਾ ਵਾਅਦਾ ਵੀ ਮੰਗਿਆ। ਉਹ ਵਿਛੜਨ ਲੱਗੀਆਂ, ਇੱਕ ਦੂਜੇ ਨੂੰ ਘੁੱਟਵੀਂ ਗਲਵੱਕੜੀ ਪਾ ਕੇ ਮਿਲੀਆਂ। ਪੂਨਮ ਦੇ ਜਾਣ ਤੋਂ ਬਾਅਦ ਜਸਪ੍ਰੀਤ ਬਹੁਤ ਦੇਰ ਇਹ ਸੋਚਦੀ ਰਹੀ, ਲਓ ਮੈਨੂੰ ਕਦੇ ਨਾ ਕਦੇ ਉਜਾਗਰ ਦੀ ਕਮਜ਼ੋਰੀ ਚੁੱਭ ਜਾਂਦੀ ਹੈ, ਪਰ ਪੂਨਮ ਕੋਲ ਅਜਿਹੀ ਕੋਈ ਸਮੱਸਿਆ ਨਹੀਂ ਤੇ ਵੇਖੋ ਇਹਦਾ ਕੀ ਹਾਲ ਹੈ। ਭਲਾ ਸੰਪੂਰਨਤਾ ਕਿੱਥੇ ਹੈ? ਕਿਤੇ ਕੋਈ ਦੁੱਖ ਤੇ ਕਿਤੇ ਕੋਈ। ਤਾਂ ਕਿ ਜੇ ਉਜਾਗਰ ਇੱਕ ਪੱਖੋਂ ਕਮਜ਼ੋਰ ਹੈ, ਪਰ ਹੈ ਤਾਂ ਬਹੁਤ ਨੇਕ ਤੇ ਮੈਨੂੰ ਕਿੰਨਾ ਪਿਆਰ ਕਰਦਾ ਹੈ। ਇੰਜੇ ਸੋਚ ਕੇ ਉਹ ਆਪਣਾ ਦੁੱਖ ਬੜਾ ਘੱਟ ਮਹਿਸੂਸ ਕਰਨ ਲੱਗੀ ਤੇ ਫਿਰ ਉਹ ਬੱਚਾ ਲੈਣ ਬਾਰੇ ਸੋਚਣ ਲੱਗ ਪਈ। ਹੁਣ ਉਸ ਕੋਲ ਪੈਸੇ ਵੀ ਸਨ ਤੇ ਉਹ ਬੱਚੇ ਲਈ ਹੁਣ ਪੂਰੀ ਤਰ੍ਹਾਂ ਤਿਆਰ ਵੀ ਸੀ। ਉਸ ਪਲ ਉਸ ਨੂੰ ਬੱਚੇ ਖਾਤਰ ਹੋਰ ਉਡੀਕਣਾ ਬਹੁਤ ਫਜ਼ੂਲ ਲੱਗਿਆ। ਬੱਚੇ ਲਈ ਉਹਨੂੰ ਸਭ ਤੋਂ ਠੀਕ ਵਕਤ ਅਪ੍ਰੈਲ ਤੇ ਮਈ ਦਾ ਲੱਗਿਆ, ਜਿਸ ਵਿੱਚ ਅਜੇ ਦੇਰ ਸੀ, ਪਰ ਉਹਨੇ ਆਪਣਾ ਮਨ ਪੱਕਾ ਕਰ ਲਿਆ ਕਿ ਉਹ ਹੁਣ ਮਾਰਚ ਜਾਂ ਅਪ੍ਰੈਲ ਨੂੰ ਬੱਚਾ ਲਏ ਬਿਨਾਂ ਟੱਪਣ ਨਹੀਂ ਦੇਵੇਗੀ। ਮੌਸਮ ਬਦਲਦੇ ਹਨ, ਪਰ ਮੌਸਮਾਂ ਦੇ ਵਾਂਗ ਵਕਤ ਚੱਲਦਾ ਦਿਸਦਾ ਨਹੀਂ। ਸ਼ਾਇਦ ਕੰਮ ਕਾਜ ਦੇ ਰੁਝੇਵੇਂ ਵਕਤ ਦੀ ਰੁਕ ਤੋਰ ਨੂੰ ਮਹਿਸੂਸ ਹੀ ਨਹੀਂ ਹੋਣ ਦਿੰਦੇ। ਇੱਧਰ ਪੰਜਾਬ ਵਿੱਚ ਰਹਿੰਦਿਆਂ ਜਸਪ੍ਰੀਤ ਨੂੰ ਵਕਤ ਦਾ ਪਤਾ ਹੀ ਨਾ ਚੱਲਿਆ। ਆਪਣੇ ਖਾਸ ਰਿਸ਼ਤੇਦਾਰਾਂ ਨੂੰ ਮਿਲਣ ਤੇ ਉਹਨਾਂ ਨੂੰ ਤੋਹਫੇ ਦੇਣ ਵਿੱਚ ਹੀ ਉਸ ਦੀ ਛੁੱਟੀ ਪੂਰੀ ਹੋਣ ਵਾਲੀ ਹੋ ਗਈ। ਇੱਕ ਦਿਨ ਪੂਨਮ ਅਤੇ ਉਹ ਸੁਜਾਤਾ ਨੂੰ ਮਿਲਣ ਵੀ ਗਈਆਂ, ਪਰ ਉਸੇ ਦਿਨ ਉਹ ਵਾਪਸ ਪਰਤ ਆਈਆਂ। ਉਸ ਤੋਂ ਬਿਨਾਂ ਜਸਪ੍ਰੀਤ ਉਜਾਗਰ ਆਪਣੇ ਪਾਪਾ ਤੇ ਚੰਨੀ ਨਾਲ ਅੰਮ੍ਰਿਤਸਰ ਤੇ ਕੁਝ ਹੋਰ ਥਾਵਾਂ ਉੱਤੇ ਘੁੰਮਣ ਵੀ ਗਈ। ਇੰਜ ਇਕੱਠੇ ਘੁੰਮ ਕੇ ਉਹ ਸਾਰੇ ਬਹੁਤ ਖੁਸ਼ ਸਨ। ਅਖੀਰ ਉਸ ਦੀ ਛੁੱਟੀ ਮੁੱਕਣ ਤੇ ਆ ਗਈ। ਪੂਨਮ ਵਾਪਸ ਪਰਤ ਗਈ। ਫਿਰ ਉਹਨੇ ਨਵਿੰਦਰ ਕੌਰ ਦੀਆਂ ਚੀਜ਼ਾਂ ਖਰੀਦੀਆਂ, ਕੁਝ ਚੀਜ਼ਾਂ ਆਪਣੇ ਤੇ ਉਜਾਗਰ ਲਈ ਲਈਆਂ। ਦੋ ਪੱਗਾਂ ਉਸਨੇ ਮਿਹਰਬਾਨ ਸਿੰਘ ਲਈ ਵੀ ਖਰੀਦ ਲਈਆਂ। ਪਿਛਲੀ ਪੰਜਾਬ ਦੀ ਗੇੜੀ ਵੇਲੇ ਸੁਖਚੈਨ ਤੇ ਭੁਪਿੰਦਰ ਉਸ ਲਈ ਕੁਝ ਨਹੀਂ ਸੀ ਲੈ ਕੇ ਆਏ, ਇਸ ਕਰਕੇ ਉਸਨੇ ਵੀ ਉਹਨਾਂ ਲਈ ਕੁਝ ਨਹੀਂ ਖਰੀਦਿਆ, ਭਾਵੇਂ ਉਹਨਾਂ ਦੇ ਬੱਚਿਆਂ ਲਈ ਕੁਝ ਕੱਪੜੇ ਉਸਨੇ ਜ਼ਰੂਰ ਖਰੀਦ ਲਏ। ਨਵਿੰਦਰ ਕੌਰ ਨੇ ਉਸ ਨੂੰ ਕਿਹਾ ਸੀ ਕਿ ਉਹ ਉਸਦੇ ਪੇਕੇ ਜਾ ਕੇ ਆਵੇ, ਪਰ ਉਹ ਉੱਥੇ ਨਾ ਗਈ ਕਿਉਂਕਿ ਉਸ ਨੂੰ ਨਾ ਕੋਈ ਉੱਥੇ ਜਾਣਦਾ ਸੀ ਤੇ ਨਾ ਹੀ ਉਸ ਦਾ ਮਨ ਕਰਦਾ ਸੀ ਕਿ ਉਹ ਉੱਥੇ ਜਾਵੇ ਜਿੱਥੇ ਉਸ ਨੂੰ ਕੋਈ ਪਹਿਚਾਣੇ ਵੀ ਨਾ। ਉਸ ਨੂੰ ਪੱਕਾ ਪਤਾ ਸੀ ਕਿ ਨਵਿੰਦਰ ਕੌਰ ਉਸ ਨਾਲ ਗੁੱਸੇ ਹੋਵੇਗੀ, ਪਰ ਹੁਣ ਨਵਿੰਦਰ ਕੌਰ ਦੇ ਗੁੱਸੇ ਤੋਂ ਉਹ ਬਹੁਤਾ ਡਰਦੀ ਵੀ ਨਹੀਂ ਸੀ। ਫਿਰ ਉਹ ਵਾਪਸ ਅਮਰੀਕਾ ਜਾਣ ਦੀਆਂ ਤਿਆਰੀਆਂ ਵਿੱਚ ਲੱਗ ਗਈ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।